ਚਲੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ 2022 'ਚ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਗਮਰਾਹ ਕੀਤਾ ਗਿਆ ਇਹ ਵੀ ਸਾਰੇ ਗਮਰਾਹ ਹੋਏ ਬੱਚੇ ਸੀਗੇ ਇਹਨਾਂ ਲੋਕਾਂ ਨੂੰ ਦਿਖ ਰਿਹਾ ਹੈ ਵਿਕਾਸ ਦੇ ਕੰਮ ਤੁਹਾਡੇ ਕੀਤੇ ਹੋਏ ਤਾਂ ਹੀ ਇਹ ਸ਼ਾਮਿਲ ਹੋ ਰਿਹਾ ਹੈ ਲੇਕਿਨ ਮੌਜੂਦਾ ਐਮਐਲਏ ਨੂੰ ਨਜ਼ਰ ਨਹੀਂ ਆ ਰਹੀ ਉਹ ਹਰ ਇੱਕ ਬਾਈਟ 'ਚ ਉਹ ਹੀ ਕਹਿੰਦੇ ਕਿ 1000 ਕਰੋੜ ਕਿੱਥੇ ਗਿਆ ਨੂੰ ਕਹੋ ਕਿ ਮੇਰੇ ਨਾਲ ਓਪਨ ਮੇਰਾ ਮੇਰਾ ਚੈਲੰਜ ਹੈ ਕਿਤੇ ਵੀ ਮੇਰੇ ਨਾਲ ਡਿਸਕਸਨ ਕਰ ਲੇ ਆਈ ਵਿਲ ਟੈਲ ਕਿ ਕਿਤੇ ਕਿਤੇ ਮੈਂ ਕਿੰਨਾ ਪੈਸਾ ਲਾਇਆ ਔਰ ਉਹਨਾਂ ਨੇ ਕਿੰਨਾ ਪੈਸਾ ਔਰ ਉਹ ਤੋਂ ਮੇਰਾ ਵਾਪਸ ਕਿੱਥੇ ਲੈ ਲਾ ਜਿਓ ਸਾਡੇ ਸਟੂਡੀਓ ਦੇ ਵਿੱਚ ਡਿਬੇਟ ਵਾਸਤੇ ਤਿਆਰ ਹੁੰਦੇ ਤੁਸੀਂ ਆਲ ਰੈਡੀ ਜਦੋਂ ਮਰਜ਼ੀ ਬੁਲਾਓ ਯਾਰ ਕਰੋੜ ਰੁਪਏ ਦਾ ਸਾਹ ਤੇ ਕੁਝ ਵੀ ਨਹੀਂ ਮਿੰਟੋ ਮਿੰਟ ਦੇ ਦੇਣਗੇ ਚੁਟਕੇ ਐ ਮਾਰਨ ਦੇ ਦੇਣਗੇ ਦੇਖੋ ਪਿਛਲੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ 2022 'ਚ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਗਮਰਾਹ ਕੀਤਾ ਗਿਆ ਇਹ ਵੀ ਸਾਰੇ ਗਮਰਾਹ ਹੋਏ ਬੱਚੇ ਸੀਗੇ ਕਿਉਂਕਿ ਅੱਜ ਕਰਦੇ ਆ ਕਿ ਜਿਹੜਾ ਬਹੁਤ ਵੱਡਾ ਵਕਾਸ ਸਰਦਿਆਲ ਸਿੰਘ ਨੇ ਕਰਾਇਆ ਤਾਂ ਪਿਛਲੇ ਵੀ ਜਿਨ੍ਹਾਂ 'ਚ ਤੁਸੀਂ ਦੇਖਿਆ ਸੀਗਾ ਪਹਿਲਾਂ ਵੀ ਇੱਕ ਬਹੁਤ ਵੱਡਾ ਗਰੁੱਪ ਸਾਡੇ ਨਾਲ ਸ਼ਾਮਲ ਹੋਇਆ ਅੱਜ ਵੀ ਇਹ ਜਿਹੜੇ ਵੱਖ-ਵੱਖ ਪਾਰਟੀਆਂ ਨਾਲ ਜੁੜੇ ਸੀ ਇਹਨਾਂ ਨੇ ਕਿਹਾ ਸੀ ਅਸੀਂ ਸਿੱਧੇ ਤੁਹਾਡੇ ਨਾਲ ਛੋੜਨਾ ਕਿਉਂਕਿ ਜੋ ਤੁਸੀਂ ਕੰਮ ਕੀਤਾ ਇੱਥੇ ਨੌਜਵਾਨਾਂ ਦੇ ਲਈ ਚਾਹੇ ਉਹ ਬਨੂਰ ਚ ਸਟੇਡੀਅਮ ਬਣਾ ਚਾਹੇ ਰਾਜਪੁਰੇ ਚ ਸਟੇਡੀਅਮ ਬਣਾਇਆ ਜਾਂ ਢੀਲਪੁਰ ਦਾ ਸਟੇਡੀਅਮ ਦਾ ਸੁਧਾਰ ਕਰ ਜਾਂਿੱਤੇ ਜਿੱਥੇ ਜਿੱਥੇ ਵੀ ਜਿਹੜੇ ਸੀਗੇ ਬਹੁਤ ਵੱਡੇ ਜਿਹੜੇ ਕੰਮ ਆ ਇੱਥੇ ਬੱਚਿਆਂ ਲਈ ਸਕੂਲਿੰਗ ਦਾ ਬਣਾ ਚਿਲਡਰਨ ਪਾਰਕ ਬਣਾ ਹੋਰ ਵੀ ਜਿਹੜਾ ਸਾਹਿਬ ਦੇ ਲਈ بڑے ਵੱਡੇ ਕੰਮ ਕੀਤੇ ਸੀ ਅੱਜ ਬੱਚੇ ਖੁਸ਼ਹਾਲ ਰਹਦੇ ਆ ਤਾਂ ਮੈਨੂੰ ਖੁਸ਼ੀ ਆ ਕਿ ਅੱਜ ਇਹ ਜਿਹੜਾ ਹੈਗਾ ਸਾਰੇ ਨਿਸ਼ਾਨ ਤੁਸੀਂ ਉਹਨਾਂ ਦੀ ਤੇ ਨਿਤਨ ਉਹਨਾਂ ਅੱਜ ਸਾਰੇ ਕਾਂਗਰਸ ਪਾਰਟੀ ਚ ਸ਼ਾਮਲ ਹੋਏ। ਕੰਬੋ ਸਰ ਤੁਹਾਡੀ ਵੀ ਜਦ ਰਾਜਨੀਤੀ ਸ਼ੁਰੂ ਹੋਈ ਸੀ ਤਾਂ ਤੁਹਾਡੀ ਵੀ ਇਹੀ ਉਮਰ ਸੀਗੀ ਅੱਜ ਇਸ ਉਮਰ ਦੇ ਨੌਜਵਾਨ ਤੁਹਾਡੇ ਨਾਲ ਸ਼ਾਮਲ ਹੋ ਰਹੇ ਇਹਨਾਂ ਨੂੰ ਕਿਆ ਮੈਨੂੰ ਤਾਂ ਮੇਰਾ ਬਚਪਨ ਯਾਦ ਆ ਜਾਂਦਾ ਜਦੋਂ ਮੈਂ ਇਹਨਾਂ ਨੂੰ ਮਿਲਦਾ ਕਿਉਂਕਿ ਮੈਂ ਵੀ ਬਹੁਤ ਛੋਟੀ ਉਮਰ ਦੇ ਵਿੱਚ ਜਿਹੜੀ ਰਾਜਨੀਤੀ ਤਕਰੀਬਨ ਸੀ ਜਿਹੜਾ ਆਪਣਾ ਸ਼ੁਰੂ ਕੀਤਾ ਸੀ ਸੋ ਮੈਨੂੰ ਖੁਸ਼ੀ ਹੈ ਮੈਂ ਜਿਹਨਾਂ ਨੂੰ ਸਮਝਾਇਆ ਵੀ ਆ ਕਿ ਆਪਾਂ ਨੇ ਕਿਸ ਤਰੀਕੇ ਦੇ ਨਾਲ ਚੱਲਣਾ। ਇਹ ਤੋਂ ਬਾਅਦ ਮੈਂ ਬਾਕੀ ਸਾਰਿਆਂ ਨੂੰ ਵੀ ਇਕੱਠੇ ਕਰਕੇ ਇੱਕ ਵਧੀਆ ਕੇਡਰ ਇਹਨਾਂ ਦਾ ਲਵਾਂਗਾ ਪੰਜ ਸਾਲ ਨੂੰ ਜੀ। ਇਹ ਕਿਵੇਂ ਕਿਵੇਂ ਜਿਹੜਾ ਤੁਸੀਂ ਦੱਸਿਆ ਗਿਆ ਕਿ ਨਸ਼ਿਆਂ ਤੋਂ ਦੂਰ ਰਹਿਣਾ ਆਪਣੀ ਮਾਪਿਆਂ ਦੀ ਆਗਿਆ ਦੇ ਵਿੱਚ ਰਹਿਣਾ ਹੈਗਾ ਕੋਈ ਲੜਾਈ ਝਗੜਿਆਂ ਚ ਨਹੀਂ ਆਣਾ ਧੀਆਂ ਪੜਾਣਾਂ ਦੀ ਇੱਜ਼ਤ ਕਰਨੀ ਹੈ ਸਾਰਾ ਕੁਝ ਇਹਨਾਂ ਨੂੰ ਮੈਂ ਦੱਸਿਆ ਬੋਲਦੇ ਤੇ ਆਉਣ ਵਾਲੇ ਸਮੇਂ ਚ ਹੋਰ ਵੀ ਇੱਕ ਦਿਨ ਖੁੱਲਾ ਟਾਈਮ ਜਿਹੜਾ ਲਾਵਾ ਸੀ ਤਾਂ ਬੋਸ ਸਾਹਿਬ ਜਿੱਦਾਂ ਤੁਸੀਂ ਕਈ ਵਿਕਾਸ ਦੇ ਕੰਮ ਕੀਨਵਾਏ ਆ ਕਿ ਮੈਂ ਚਿਲਡਰਨ ਪਾਰਕ ਬਣਾਇਆ ਹੋਰ ਫਾਊਂਟੇਨ ਚੌਕ ਬਣਵਾਇਆ ਕਈ ਵਿਕਾਸ ਦੇ ਕੰਮ ਕੀਨਵਾਏ ਆ ਤੁਸੀਂ ਇਹਨਾਂ ਲੋਕਾਂ ਨੂੰ ਦਿਖ ਰਿਹਾ ਹੈ ਵਿਕਾਸ ਦੇ ਕੰਮ ਤੁਹਾਡੇ ਕੀਤੇ ਹੋਏ ਤਾਂ ਹੀ ਇਹ ਸ਼ਾਮਿਲ ਹੋ ਰਿਹਾ ਹੈ ਲੇਕਿਨ ਮੌਜੂਦਾ ਐਮਐਲਏ ਨੂੰ ਨਜ਼ਰ ਨਹੀਂ ਆ ਰਹੇ ਉਹ ਹਰ 4 ਕਰੋੜ ਕਿੱਥੇ ਗਿਆ ਦੇਖੋ ਜੀ ਉਹਨਾਂ ਨੂੰ ਤਾਂ ਨਜ਼ਰ ਹੀ ਨਹੀਂ ਆਣੇ ਠੀਕ ਹੈ ਨਹੀਂ ਉਹਨਾਂ ਨੂੰ ਨਜ਼ਰ ਹੀ ਨਹੀਂ ਆਣੇ ਕਿਉਂਕਿ ਉਹਨਾਂ ਦੇ ਅੱਖਾਂ ਤੇ ਪੱਟੀ ਬੰਨੀ ਹੋਈ ਹੈਗੀ ਆ ਸੋ ਮੈਨੂੰ ਉਹਨੂੰ ਕਹੋ ਕਿ ਮੇਰੇ ਨਾਲ ਓਪਨ ਮੇਰਾ ਮੇਰਾ ਚੈਲੰਜ ਹੈ ਕਿਤੇ ਵੀ ਮੇਰੇ ਨਾਲ ਡਿਸਕਸ਼ਨ ਕਰ ਲੈ ਆਈ ਵਿਲ ਟੈਲ ਕਿ ਕਿੱਥੇ ਕਿੱਥੇ ਮੈਂ ਕਿੰਨਾ ਪੈਸਾ ਲਾਇਆ ਪਰ ਉਹਨਾਂ ਨੇ ਕਿੰਨਾ ਪੈਸਾ ਉਹ ਤੋਂ ਮੇਰਾ ਵਾਪਸ ਨਹੀਂ ਲੈ ਹਾਂਦਾ ਜੇ ਉਹ ਸਾਡੇ ਸਟੂਡੀਓ ਦੇ ਵਿੱਚ ਡਿਬੇਟ ਵਾਸਤੇ ਤਿਆਰ ਹੁੰਦੇ ਤੁਸੀਂ ਆਲਰੇਡੀ ਜਦੋਂ ਮਰਜ਼ੀ ਬੁਲਾਓ ਅੱਛਾ ਤੁਸੀਂ ਕੀ ਕਹਿਣਾ ਚਾਹੋਗੇ ਉਹ ਕਹਿੰਦੇ ਇਹ ਕੰਬੋਜ ਸਾਹਿਬ ਨੇ ਪਰਚੇ ਦੀ ਰਾਜਨੀਤੀ ਕੀਤੀ ਹੈ ਜੀ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ ਹਲੇ ਤਾਂ ਤਾਜ਼ੇ ਤਾਜ਼ੇ ਉਹ ਸਿਕ ਚੌਧਰੀ ਨੂੰ ਲਿਆਓ ਹਾਂਜੀ ਹਾਂਜੀ ਜਿਹੜੇ 307 ਦਾ ਪਰਚਾ ਦਰਜ ਹੋਇਆ ਨਜਾਇਜ਼ ਘਰੇ ਬੈਠੇ ਨੇ ਹਾਂ ਉਹਨਾਂ ਨੂੰ ਲਿਆਓ ਉਹਨਾਂ ਨੂੰ ਪੁੱਛੋ ਕਿ ਇਹ ਹਰਿਆਲਤ ਉਹ ਤਾਂ ਪਹਿਲਾਂ ਮੇਰੇ ਨਾਲ ਵੀ ਨਹੀਂ ਸੀ ਤਾਂ ਪਹਿਲਾਂ ਉਹਨਾਂ ਦੇ ਯਾਰ ਜਿੰਨੇ ਕਰਾਇਏ ਕਿਸੇ ਤੇ ਹਾਂਜੀ ਉਹ ਤਾਂ ਕਹਿੰਦੇ ਨੇ ਜਿਵੇਂ ਕਾਂਗਰਸੀ ਐਮਸੀਆਂ ਦੇ ਕਹਿੰਦੇ ਐਨਕਾ ਲਵਾ ਲੈਣੀ ਚਾਹੀਦੀਆਂ ਬਾੜ ਫਲਾਣਾ ਟਮਕਾਣਾ ਜਦ ਕਿ ਉਹ ਜਿਹੜੇ ਪਹਿਲਾਂ ਹੀ ਜਿਹੜੇ ਕੰਮ ਥੋੜੇ ਵੱਲੋਂ ਚਲਾਏ ਗਏ ਨੇ ਉਹਨਾਂ ਦੇ ਹੀ ਦੁਆਰੇ ਦੁਆਰੇ ਤੋਂ ਉਹ ਆਪਣਾ ਰੀਨੂਵ ਕੀਤਾ ਜਾਂਦੇ ਨੇ ਨੀ ਮੱਥਰ ਕੇ ਰੀਨੂਵ ਉਹ ਤਾਂ ਸਾਡੇ ਕੰਮਾਂ ਦੇ ਉੱਤੇ ਹੀ ਰੀਨੂਵ ਕੱਟੀ ਜਾ ਰਹੇ ਆ ਮੈਂ ਤਾਂ ਮੈਂ ਤਾਂ ਉਹ ਤੋਂ ਕਹਿਣਾ ਕਿ ਬੀਬਾ ਤੂੰ ਦੱਸ ਕਿ ਕਿੱਥੇ ਗਏ ਪੈਸੇ ਜਿਹੜੇ ਮੇਰੇ ਇੰਪਰੂਵਮੈਂਟ ਦੇ ਅੰਦਰ 7 ਕਰੋੜ ਰੁਪਏ ਕਿੱਥੇ ਗਿਆ ਬਨੂੜ ਦੇ ਜਿਹੜੇ 3 ਕਰੋੜ ਕਿੱਥੇ ਗਿਆ 15 16 ਕਰੋੜ ਰੁਪਏ ਜਿਹੜਾ ਬੈਨ ਉਹ ਦੱਸ ਕਿੱਥੇ ਗਿਆ ਮੇਰਾ ਜਿਹੜਾ ਸਟੇਡੀਅਮ ਸੀ ਮੈਂ ਉੱਤੇ 14-15 ਕਰੋੜ ਰੁਪਏ ਨਾਲ ਸੀ ਉਹ ਤੋਂ ਬਾਅਦ ਹੀ ਕਿਟਟਨੇ ਲੱਗੇ ਕਿੱਥੇ ਤਾਂ ਛੱਡ ਗਿਆ ਉਹ ਛੱਡ ਗਿਆ ਇਹ ਬੱਚਿਆਂ ਦੇ ਅੱਜ ਤਰਸਦੇ ਫਿਰਦੇ ਮੈਂ ਤਾਂ ਚਾਹੁੰਦਾ ਸੀ ਇਹਨਾਂ ਦੇ ਵਿੱਚੋਂ ਹੀਰੇ ਦੇਖਣੇ ਕਿ 올림픽 ਤੱਕ ਜਾ ਕੇ ਖੇਡਣ ਹੈ ਸਾਡੇ ਬੱਚਿਆਂ ਦੀ ਅੱਜ ਐਸੀ ਤਰਸਦੀ ਹਾਲਤ ਇਹਨਾਂ ਨੇ ਕੀ ਕੀਤੀ ਹੋਈ ਹੈ ਮੇਰਾ ਨਵੇਂ ਨਿਸ਼ਾਨ ਸਿੰਘ ਪਿੰਡ ਖਰਾਜਪੁਰ ਆ ਕਿੰਨੇ ਨੌਜਵਾਨਾਂ ਨੇ ਸ਼ਾਮਿਲ ਹੋਇਆ ਤੁਹਾਡੇ ਵਿੱਚ ਸਸ 2200 ਰੁਪਏ ਦੋ 2200 ਮਤਲਬ ਸੈਕੜੇ ਦੀ ਗਿੰਤੀ ਇਚ ਕਹਿ ਸਕਦੇ ਆਪਾਂ ਹੈਨਾ ਇਹ ਤੇ ਆਪਣੇ ਲੋਕਲ ਆਪਣੇ ਰਾਜਕੀ ਕੀ ਚੀਜ਼ ਸੋਚ ਕੇ ਤੁਸੀਂ ਅੱਜ ਕੰਬੋਸ ਸਾਹਿਬ ਦੇ ਨਾਲ ਸ਼ਾਮਲ ਹੋ ਰਹੇ ਹੋ ਸਰ ਸੋਚ ਕੇ ਆਈ ਹੋਏ ਆ ਕਿ ਦੇਖੋ ਇਹ ਪਿਛੇ ਐਮਐਲਏ ਜੋ ਪਹਿਲੇ ਵੀ ਜੁੜੇ ਸੀ ਸੀ ਨਾਲ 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 ਹੈਨਾ ਇਹਨਾਂ ਦੇ ਕੰਮ ਵਧੀਆ ਕਿੱਥੇ ਹੋਏ ਨੇ ਕਈ ਕਹਿੰਦੇ ਨੇ ਜੋਥ ਇਕੱਠਾ ਹੁੰਦਾ ਯੂਜ਼ ਕਰਦੇ ਨੇ ਪਰ ਇਹ ਗਲਤ ਇਹਨਾਂ ਦੀ ਸੋਚ ਹੈ ਜਿਹੜੇ ਕਹਿੰਦੇ ਨੇ ਕੋਈ ਯੂਜ਼ ਨਹੀਂ ਕਰਦਾ ਹੈਗਾ ਕੋਈ ਕੁਝ ਨਹੀਂ ਕਰਦਾ ਹੈਗਾ ਜੋ ਇਹਨਾਂ ਨੇ ਕੰਮ ਕੀਤੇ ਨੇ ਹਰੇਕ ਪਿੰਡ ਦੇ ਵਿੱਚ ਜਾ ਕੇ ਵੇਪਰ ਹਰੇਕ ਪਿੰਡ ਦੇ ਵਿੱਚ ਸੁਧਾਰ ਕੀਤਾ ਹੋਇਆ ਹੈਨਾ ਆਪਣੇ ਨਿਰਮਲ ਸਟੇਡੀਅਮ ਤੇ ਦੇਖ ਲਓ ਸਾਰੇ ਪਾਸੇ ਬਾਸਕਟਬਾਲ ਜਿਮਾਂ ਵਗੈਰਾ ਖੋਲੀਆਂ ਨੇ ਮੇਰੇ ਖੁਦ ਪਿੰਡ ਸਰਕਾਰੀ ਜਿਮ ਆਈ ਹੋਈ ਹੈ ਜਿਹੜਾ ਨੇ 3.5 ਲੱਖ ਰੁਪਏ ਦਾ ਸਮਾਨ ਦਿੱਤਾ ਹੋਇਆ ਸਾਨੂੰ ਠੀਕ ਹੈ ਹੁਣ ਇਹਨਾਂ ਨੇ ਤੇ ਦਿੱਤਾ ਹੈ ਨਾ ਲਾਉਣ ਵਾਸਤੇ ਹੁਣ ਇਹਨਾਂ ਨੇ ਖੁਦ ਤੇ ਉਹ ਨਹੀਂ ਕਿਹਾ ਕਿ ਨਾ ਲਾਉਏ ਹੁਣ ਤੁਸੀਂ ਕਹਿ ਕੀ ਅਸੀਂ ਪਹਿਲਾਂ ਵੀ ਜੁੜੇ ਹੋਏ ਸੀ ਫਿਰ ਤੁਸੀਂ ਅੱਜ ਫਿਰ ਦੁਬਾਰਾ ਜੁੜ ਰਹੇ ਹੋ ਕਿ ਵਿੱਚ ਕਿੱਥੇ ਚਲੇ ਗਈ ਸੀ ਵਿੱਚ ਦੀ ਜਿਵੇਂ ਚੇਂਜ ਹੋ ਜਾਂਦੀ ਹੈ ਬਾਅਦ ਤੇ ਤੁਹਾਨੂੰ ਪਤਾ ਹੀ ਹੈ ਫਿਰ ਤੁਸੀਂ ਕਹਿੰਦੇ ਕਿ ਹਲੇ ਤਾਂ 2 ਸਾਲ ਵੀ ਪੂਰੇ ਨਹੀਂ ਹੋਏ ਹਲੇ ਤਾਂ 3 ਸਾਲ ਪਏ ਹਨ ਮਾਰੇ ਨਹੀਂ ਜੀ ਮੈਂ ਆਪਣੇ ਆਪਣੇ ਯਾਰਾਂ ਦੋਸਤਾਂ ਦੇ ਪਿੱਛੇ ਲੱਗ ਕੇ ਜਿਵੇਂ ਕਿ ਹਾਂ ਮੰਨ ਲਓ ਮੇਰੇ ਯਾਰ ਦੋਸਤ ਕਿਸੇ ਵੀ ਪਾਰਟੀ ਵਿੱਚ ਮੈਂ ਇਹਦੇ ਕਰਕੇ ਚਲਾ ਗਿਆ ਜੀ ਪਰ ਮੈਨੂੰ ਲੱਗਾ ਕਿ ਨਹੀਂ ਹਾਂਜੀ ਜਿਹੜੀ ਪਹਿਲੀ ਸਰਕਾਰ ਹੈ ਮੈਂ ਉਹਦੇ ਵਿੱਚ ਹੀ ਜਾਣਾ ਜੋ ਪਹਿਲੇ ਆਪਣੇ ਹਰਕਮੋਤਸਵ ਦਾ ਪ੍ਰਚਾਰ ਆਪਾਂ ਉਹਨਾਂ ਦੇ ਨਾਲ ਹੀ ਤਿਆਰ ਪਰ ਤਿਆਰ ਖੜਨਾ ਹੈ ਠੀਕ ਹੈ ਜੀ ਆਪਣੀ ਯੂਥ ਸਾਡੇ ਨਾਲ ਹੈ ਉਹਨਾਂ ਦੇ ਨਾਲ ਖੜੇ ਹਨ ਹੋਰ ਯੂਥ ਨੂੰ ਕੀ ਕਹਿਣਾ ਚਾਹੋਗੇ ਅਸੀਂ ਕਹਿਣਾ ਚਾਹਾਂਗੇ ਜੋ ਕਾਂਗਰਸ ਨੇ ਉਹ ਕਾਂਗਰਸ ਹੀ ਹੈ ਜੀ ਬਾਕੀ ਪਾਰਟੀਆਂ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਸਾਨੂੰ ਇੱਕ ਵਿਕਾਸ ਦੀ ਗੱਲ ਕੀਤੀ ਜਾਂਦੀ ਹੈ ਕਿ 1000 ਕਰੋੜ ਕਿੱਥੇ ਲਾਇਆ ਕੰਬੋਸ ਸਾਹਿਬ ਨੇ ਤੁਹਾਨੂੰ ਵਿਕਾਸ ਦਿਖਦਾ ਰਾਜਪੁਰੇ ਦਿਖਦਾ ਜੀ ਬਿਲਕੁਲ ਦਿਖਦਾ ਹੈ ਤੁਹਾਨੂੰ ਪਵਾਰਾ ਚੌਂਕ ਨਹੀਂ ਦਿਖ ਰਿਹਾ ਹੈਗਾ ਪਰ ਜਿਹੜੀ ਪਾਰਕ ਬਣੀ ਹੋਈ ਉਹ ਦਿਖ ਨਹੀਂ ਰਹੀ ਹੈਗੀ ਇਹ ਲੈਟਾ ਜਗਮਗ ਹੋਈ ਪਈ ਪੂਰੇ ਰਾਜਪੁਰੇ ਦੇ ਵਿੱਚ ਸੜਕਾਂ ਬਣੀਆਂ ਹੋਈਆਂ ਨੇ ਉਹ ਦਿਖ ਨਹੀਂ ਰਿਹਾ ਹੈਗਾ ਜੀ 1000 ਕਰੋੜ ਰੁਪਏ ਦਾ ਸਭ ਤੇ ਕੁਝ ਵੀ ਨਹੀਂ ਮਿੰਟੋ-ਮਿੰਟ ਦੇ ਦੇਣਗੇ ਚੁਟਕੇ ਐ ਮਾਰਨ ਦੇ ਦੇ ਦੇਣਗੇ ਮੈਂ ਖੁਦ ਕਹਿਣਾ ਦੇ ਦੇਣਗੇ ਠੀਕ ਹੈ ਠੀਕ ਹੈ ਜੀ ਪਰ ਸਾਨੂੰ ਦਿਖ ਰਿਹਾ ਸਾਡਾ ਕੰਬੋਸ ਸਾਹਿਬ ਸਾਡੇ ਵੱਲ ਕੀ ਹੈ ਤੁਹਾਨੂੰ ਅੱਜ ਕੋ ਅਹੁਦਾ ਵੀ ਦਿੱਤਾ ਕ ਮੇਰੇ ਤੋਂ ਆਮਰਾ ਯੂਥ ਖੜਾ ਹੋਇਆ ਜੀ ਸਾਰੇ ਖੜੇ ਹੋਏ ਨੇ ਇਹਨਾਂ ਦੇ ਸਪੋਰਟ ਤੇ ਇਹਨਾਂ ਦੀ ਬਦੌਲਤ ਤੇ ਮੈਂ ਇਹਨਾਂ ਦਾ ਕਰਕੇ ਅੱਗੇ ਜਿਹੜੇ ਇਲੈਕਸ਼ਨ ਆ ਰਹੇ ਨੇ ਤੁਹਾਡੇ ਵੱਲੋਂ ਕਿੰਨਾ ਕਸਾ ਕੇ ਕਰਾਂਗੇ ਜੀ ਪੂਰਾ ਮੈਂ ਪੂਰਾ ਡੱਟ ਕੇ ਖੜਾਂਗੇ ਸਾਥ ਦੇਵਾਂਗੇ ਪੂਰਾ ਤੇ ਵੱਧ ਤੋਂ ਵੱਧ ਵੋਟਾਂ ਯੂਥ ਜਿੰਨਾ ਹੋ ਸਕੇ ਆਪਾਂ ਪੂਰਾ ਸਾਹ ਦੇਣਾ ਜੀ ਪਿੱਛੇ ਨਹੀਂ ਪੈਰ ਪੜਨਾ ਹੈਗਾ ਕਿਉਂਕਿ ਕੌਮੀ ਐਵੇਂ ਜੀ ਠੀਕ ਹੈ ਥੈਂਕ ਯੂ ਖੜਾ ਥੈਂਕ ਯੂ ਠੀਕ ਹੈ ਜੀ ਨਿਊਜ਼ 89 ਪੰਜਾਬ هر خبر جزده هو